ਮੈਂ ਇੱਥੇ ਸੱਚ ਦੀ ਆਵਾਜ਼ ਦੇ ਚੈਨਲ ਵਾਲਿਆਂ ਦੇ ਪਹੁੰਚਣ 'ਤੇ ਉਹਨਾਂ ਦਾ ਧੰਨਵਾਦ ਕਰਦਾ ਹੂੰ। ਪਿੰਡ ਭੂੰਦੜ ਦੀ ਸਮੂਹ ਨਗਰ ਦੇ ਸਾਰੇ ਹੀ ਨਗਰ ਨਿਵਾਸੀਆਂ ਦਾ, ਸਾਰੇ ਵੋਟਰਾਂ ਦਾ, ਹੋਰ ਵੱਡੇ ਛੋਟਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੂੰ, ਜਿਨ੍ਹਾਂ ਨੇ ਸਰਬਸੰਮਤੀ ਨਾਲ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਸਰਪੰਚ ਚੁਣਿਆ। ਬਾਕੀ ਐਮ ਐਲ ਏ ਸਾਹਿਬ ਰਾਜਾ ਵੜਿੰਗ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੂੰ, ਹਰਮੀਤ ਜੀ ਬਰਕੰਦੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੂੰ। ਬਾਕੀ ਸਾਰਿਆਂ ਦਾ ਹੀ, ਸਾਰੇ ਮੈਂਬਰ ਸਾਹਿਬਾਨਾਂ ਦਾ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਬਾਕੀ ਜੋ ਮੇਰੇ 'ਤੇ ਵਿਸ਼ਵਾਸ ਕਰਕੇ ਸਾਰੇ ਹੀ ਨਗਰ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ, ਮੈਂ ਉਹਨਾਂ ਦੇ ਵਿਸ਼ਵਾਸ 'ਤੇ ਖਰਾ ਉਤਰੂੰਗਾ, ਉਹਨਾਂ ਦੀਆਂ ਹਰ ਦੁੱਖ ਸੁੱਖ 'ਤੇ ਉਹਦੇ ਨਾਲ ਖੜੂੰਗਾ। ਸਾਰੇ ਹੀ ਕੰਮ ਜੋ ਵੀ ਹੋਏ ਭੇਦ ਭਾਵ ਤੋਂ ਬਗੈਰ, ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਹੀ ਕੰਮ ਕਾਰਜ ਸਾਰੇ ਕਰਾਂਗੇ। ਐਮ ਐਲ ਏ ਦੇ ਸਾਹਿਬ ਦੀ ਰਹਿਨਮਾਈ ਹੇਠ ਉਹਨਾਂ ਤੋਂ ਪੁੱਛ ਕੇ, ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਤੋਂ ਪੈਸਾ ਧੇਲਾ ਗ੍ਰਾਂਟ ਲਿਆ ਕੇ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵਿਕਾਸ, ਪਿੰਡ ਦੀ ਸਫਾਈ, ਸਕੂਲ, ਵਾਟਰ ਵਰਕਸ, ਮੰਡੀ, ਸੜਕਾਂ, ਜੋ ਵੀ ਕੰਮ ਹੈ ਪਿੰਡ ਦੇ, ਸਾਰਿਆਂ ਨੂੰ ਨਾਲ ਲੈ ਕੇ ਪਾਰਟੀ ਤੋਂ ਉੱਪਰ ਉੱਠ ਕੇ ਕਿਸੇ ਨਾਲ ਵੀ ਕੁਛ ਗਿਲਵੇ ਸ਼ਿਕਵੇ ਸਭ ਮਿਟਾ ਕੇ ਕੰਮ ਕਰਾਂਗੇ ਜੀ। ਬਾਕੀ ਤਹਿ ਦਿਲੋਂ ਧੰਨਵਾਦ ਸਾਰੀ ਸੰਗਤ।
ਮੈਂ ਸ਼ਮਸ਼ੇਰ ਸਿੰਘ ਨੰਬਰਦਾਰ, ਪਿੰਡ ਭੂੰਦੜ, ਜ਼ਿਲ੍ਹਾ ਮੁਕਤਸਰ। ਅੱਜ ਸਾਡੇ ਪਿੰਡ ਭੂੰਦੜ ਵਿਖੇ ਸੱਚ ਦੀ ਆਵਾਜ਼ ਦੇ ਪੱਤਰਕਾਰ ਸਾਡੇ ਪਿੰਡ ਭੂੰਦੜ ਵਿਖੇ ਪਹੁੰਚਣ ਤੇ ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਸਾਡੇ ਪਿੰਡ ਦੀ ਸਮੁੱਚੀ ਨਵੀਂ ਬਣੀ ਪੰਚਾਇਤ ਨਾਲ ਰੂਬਰੂ ਹੋ ਕੇ ਇਹਨਾਂ ਦੇ ਵਿਚਾਰ ਜਿਹੜੇ ਸੁਣੇ ਹੈ। ਮੈਂ ਵਾਰਡ ਨੰਬਰ ਚਾਰ ਦਾ ਵਸਨੀਕ ਹਾਂ। ਵਾਰਡ ਨੰਬਰ ਚਾਰ ਦੇ ਸਾਰੇ ਵੋਟਰਾਂ ਨੇ ਸਾਨੂੰ ਸਰਬਸੰਮਤੀ ਨਾਲ ਮੈਂਬਰ ਪੰਚਾਇਤ ਚੁਣਿਆ। ਸਾਡਾ ਵਾਰਡ ਔਰਤ ਲਈ ਰਾਖਵਾਂ ਸੀ, ਜੋ ਕਿ ਅਸੀਂ ਆਪਣੀ ਬੇਟੀ ਪਵਨਦੀਪ ਕੌਰ ਨੂੰ ਵਾਰਡ ਦਾ ਪੰਚ ਬਣਾਇਆ, ਜੋ ਕਿ ਬੀ ਏ ਪਾਸ ਹੈ। ਅਸੀਂ ਇਹ ਸਮਝਦੇ ਹਾਂ ਕਿ ਅਸੀਂ ਪੰਚ ਨਹੀਂ ਬਣੇ, ਸਾਡੇ ਸਾਰੇ ਵਾਰਡ ਦੇ ਵੋਟਰ ਸਾਰੇ ਹੀ ਪੰਚ ਬਣੇ ਆ। ਅਸੀਂ ਆਪਣੇ ਵਾਰਡ ਦੀ ਅਤੇ ਸਮੁੱਚੇ ਨਗਰ ਦੀ ਵਿਕਾਸ, ਸੰਪੂਰਨ ਵਿਕਾਸ ਤੈਅ ਮਤਲਬ ਵੱਧ ਤੋਂ ਵੱਧ ਕ- ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਅਸੀਂ ਪਿੰਡ ਦੇ ਸਰਪੰਚ ਸਰਦਾਰ ਸੁਖਦੇਵ ਸਿੰਘ ਬਾਠ ਅਤੇ ਸਮੁੱਚੀ ਪੰਚਾਇਤ ਨਾਲ ਵਿਕਾਸ ਦੇ ਪੱਖੋਂ, ਹਰ ਦੁੱਖ ਸੁੱਖ ਦੇ ਪੱਖੋਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਅਤੇ ਜਿਹੜਾ ਪਿੰਡ ਦਾ ਵਿਕਾਸ ਆ, ਉਸ ਕਰਨ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਧੰਨਵਾਦ।
ਮੈਂ ਡਿਪਟੀ ਸਿੰਘ ਵਾਰਡ ਨੰਬਰ ਨੌ ਦਾ ਪੰਚ ਚੁਣਿਆ ਗਿਆ ਹੈ, ਜੋ ਕਿ ਨੌ ਵਾਰਡ ਵਾਲੇ ਜਿੰਨੇ ਵੀ ਹੈ, ਮੇਰੇ ਤੋਂ ਨੇ ਸਰਬਸੰਮਤੀ ਕੀਤੀ ਹੈ। ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ ਅਤੇ ਬਾਕੀ ਸਰਪੰਚ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਪਿੰਡ ਭੂੰਦੜ ਤੋਂ ਛਿੰਦਰਜੀਤ ਸਿੰਘ ਜੀ ਅਤੇ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ ਜੀ ਅਤੇ ਸੱਤ ਨੰਬਰ ਵਾਰਡ ਦਾ ਜੀ ਬਹੁਤ ਬਹੁਤ ਧੰਨਵਾਦ ਜੀ ਅਤੇ ਸਰਪੰਚ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਜੀ।
ਸੰਦੀਪ ਸਿੰਘ ਵਾਰਡ ਨੰਬਰ ਅੱਠ ਤੋਂ ਪੰਚ ਸਰਬਸੰਮਤੀ ਨਾਲ ਚੁਣਿਆ ਹੈ ਕਿ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਜਗਮੀਤ ਸਿੰਘ, ਪਿੰਡ ਭੂੰਦੜ, ਪੰਜ ਨੰਬਰ ਵਾਰਡ ਤੋਂ। ਮੇਰੇ ਵਾਰਡ ਦੇ ਸਾਰੇ ਵੋਟਰਾਂ ਨੇ ਮੇਰੀ ਮਾਤਾ ਨੂੰ ਸਰਬਸੰਮਤੀ ਨਾਲ ਪੰਚ ਚੁਣਿਆ ਅਤੇ ਸਾਡੀ ਪੰਚਾਇਤ, ਸਰਪੰਚ ਸਾਹਿਬ ਸਰਦਾਰ ਸੁਖਦੇਵ ਸਿੰਘ ਬਾਠ ਔਰ ਜਿੰਨੇ ਵੀ ਨਾਲ ਦੇ ਉਹਨਾਂ ਦੇ ਮੈਂਬਰ ਸਾਹਿਬਾਨ ਸੀ, ਉਹਨਾਂ 'ਤੇ ਸਾਨੂੰ ਬਹੁਤ ਜ਼ਿਆਦਾ ਮਾਣ ਹੈ। ਜਦੋਂ ਵੀ ਕੋਈ ਪੰਚਾਇਤ ਦਾ ਕੰਮ ਆਊਗਾ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਜਿੰਨੇ ਵੀ ਪਿੰਡ ਦੇ ਗਿਲੇ ਸ਼ਿਕਵੇ ਆ, ਉਹ ਦੂਰ ਕਰਕੇ ਅਸੀਂ ਸਾਂਝੇ ਕੰਮ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਕਿ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਹਾਂ ਅਤੇ ਪੰਜ ਨੰਬਰ ਦੇ ਜਿੰਨੇ ਵੀ ਵੋਟਰ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਮੈਂ ਜੀ ਅੰਗਰੇਜ਼ ਸਿੰਘ, ਪਿੰਡ ਭੂੰਦੜ ਤੋਂ, ਛੇ ਨੰਬਰ ਦੇ ਵਾਰਡ ਤੋਂ। ਸਾਨੂੰ ਛੇ ਨੰਬਰ ਤੋਂ ਇਹਨਾਂ ਨੇ ਪਿੰਡ ਵਾਸੀਆਂ ਨੇ ਜੋ ਕਿ ਮੈਂਬਰ ਪੰਚਾਇਤ ਧਰਮ ਪਤਨੀ ਹਰਪਿੰਦਰ ਕੌਰ ਨੂੰ, ਉਹਨਾਂ ਦਾ ਵਾਸੀਆਂ ਦਾ, ਛੇ ਨੰਬਰ ਵਾਰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।